ਅਸੀਂ ਜਦੋਂ ਪੜ੍ਹਦੇ ਸੀ ਨਾ, ਉਦੋਂ ਸਾਨੂੰ ਕਹਿੰਦੇ ਤੁਸੀਂ ਅਗਲਾ ਤੁਹਾਡਾ ਸੈਸ਼ਨ ਸ਼ੁਰੂ ਹੋ ਜਾਊਗਾ, ਯਾਨੀ ਕਿ +1 +2।
ਹਾਂ, ਕਿਹੜੇ ਸਾਲ 'ਚ?
ਸਰ 2006 ਦੇ ਉਦੋਂ ਦੀ ਹਾਂ ਲਾ ਰਹੇ ਹੁਣ 35 ਸਾਲ ਸਾਡੀ ਉਮਰ ਹੋ ਗਈ ਜੀ।
6 'ਚ। ਹਾਂ,
ਹੁਣ ਆਪਦਾ ਚੱਲ ਸਾਡਾ ਟੱਪ ਗਿਆ, ਹੁਣ ਧੀਆਂ ਭੈਣਾਂ ਦਾ ਬਹੁਤ ਔਖਾ ਜੀ। ਇੱਥੋਂ 15 ਕਿਲੋਮੀਟਰ ਸਕੂਲ ਹੈ, ਤੁਰ ਕੇ ਜਾਣਾ ਪੈਂਦਾ ਉਹਨੂੰ, ਸਕੂਲ ਦੇ ਟਾਈਮ ਤੇ ਪਹੁੰਚਦੇ ਨਹੀਂ ਜੇ ਬੱਸ ਤੇ ਜਾਣ ਤਾਂ। ਇਸ ਤੋਂ ਇਲਾਵਾ ਉਹਨੂੰ ਟੈਂਪੂ ਕਰਨਾ ਪੈਂਦਾ ਜੀ।
ਲੋਕਲ ਕੋਈ ਸਵਾਰੀ ਨਹੀਂ ਹੈਗੀ ਇੱਥੋਂ।
ਲੋਕਲ ਇੱਥੋਂ ਕੋਈ ਸਵਾਰੀ ਨਹੀਂ, ਬੱਸ ਦੇ ਟਾਈਮ ਤੇ ਜਾਂਦੇ ਆ ਤਾਂ ਉਹ ਲੇਟ ਹੋ ਜਾਂਦੇ ਜੀ, ਪਹਿਲਾ ਪੀਰੀਅਡ ਉਹਨਾਂ ਟੱਪ ਜਾਂਦਾ।
ਹੂੰ ਹੂੰ
ਇਸ ਕਰਕੇ ਬਹੁਤ ਵੱਡੀ ਸਮੱਸਿਆ। ਤੇ ਖੂਈਆਂ ਸਰਵਰ ਸਕੂਲ ਹੈ ਇੱਥੇ, ਉਹ ਸਾਡੇ ਪਿੰਡ ਦਾ ਐਡਮਿਸ਼ਨ ਨਹੀਂ ਕਰਦੇ।
ਹੂੰ
ਪੁੱਛ ਲੈਂਦੇ ਵੀ ਕਿੱਥੋਂ ਆਏ, ਪੰਜਾਬੇ ਤੋਂ ਆਏ, ਤੁਹਾਡਾ ਕੋਈ ਐਡਮਿਸ਼ਨ ਨਹੀਂ।
ਕਾਰਨ ਹਾਂ, ਰੌਲਾ ਚੱਲਦਾ ਕੋਈ?
ਪਤਾ ਨਹੀਂ ਕੀ ਰੌਲਾ ਜੀ ਪਿੰਡ ਦਾ, ਹੋ ਸਕਦਾ ਕੋਈ ਪਹਿਲਾਂ ਦਾ, ਤੇ ਉਹ ਐਡਮਿਸ਼ਨ ਨਹੀਂ ਕਰਦੇ।
ਹੂੰ
ਇੱਥੇ ਮੇਨ ਹੁਣ ਮੌਜਗੜ੍ਹ ਰਹਿ ਗਿਆ ਜੀ, ਉੱਥੇ ਉਹ ਇਸ ਤਰ੍ਹਾਂ ਦੀ ਪੜ੍ਹਾਈ ਹੈ ਨਹੀਂ ਗੀ ਜਿਹੜੀ ਕਿ ਖੂਈਆਂ ਸਰਵਰ ਸੀ।
ਹੂੰ ਕਿਸੇ ਨੂੰ ਪਤਾ ਕਿ ਕੀ ਰੌਲਾ ਹੈ? ਸਕੂਲ ਐਡਮਿਸ਼ਨ ਕਿਉਂ ਨਹੀਂ ਕਰਦਾ ਜੀ? ਕਿਸੇ ਨੂੰ ਪਤਾ? ਗੁਣਵੰਤ?
ਪੰਜਾਬੇ ਦਾ ਨਾਮ ਦੱਸਦੇ ਤਾਂ ਕੋਈ ਐਡਮਿਸ਼ਨ ਹੀ ਨਹੀਂ ਕਰਦੇ। ਪਹਿਲਾਂ ਕਹਿੰਦੇ ਵੀ ਸਾਡੇ ਜਿਹੜਾ ਪੂਰਾ ਹੋ ਗਿਆ, ਬੱਚੇ ਪੂਰੇ ਹੋ ਗਏ ਸਰ, ਹਾਂ ਸੀਟਾਂ ਪੂਰੀਆਂ ਹੋ ਗਈਆਂ।
ਹਾਂ, ਸੀਟਾਂ ਪੂਰੀਆਂ ਹੋ ਗਈਆਂ।
ਮੇਨ ਸਮੱਸਿਆ ਸਰਕਾਰੀ।
ਸਰਕਾਰੀ ਸਕੂਲ ਹੈ, ਸਰਕਾਰੀ ਸਕੂਲ ਦੇ ਵਿੱਚ ਲਿਮਟਿਡ ਸੀਟਾਂ ਨੇ।
ਹਾਂਜੀ ਹਾਂਜੀ, ਬਾਕੀ ਸਾਰੇ ਪਿੰਡਾਂ 'ਚ ਹੈਗੇ ਆ ਸਕੂਲ, ਜਾਣੀ ਕਿ +2 ਦੇ ਹੈਗੇ ਆ।
ਹਾਂ,
ਆ ਪੰਜਾਬਾ ਪਿੰਡ ਹੀ ਹੈਗਾ ਜਿੱਥੇ 10ਵੀਂ ਦਾ ਹੈਗਾ ਜੀ।
ਕੀ ਰੌਲਾ ਹੈ ਐਡਮਿਸ਼ਨ ਦਾ?
ਇਹ ਜਿਹੜਾ ਰੌਲਾ ਸਰ ਕੋਈ ਬੱਚਿਆਂ ਦਾ ਨਹੀਂ, ਰੌਲਾ ਇਹ ਆ ਵੀ ਇਹ ਪਿੰਡ ਰਹਿ ਗਿਆ ਦੂਰ, ਉਹਨਾਂ ਕੋਲੇ ਬੱਚੇ ਬੜੇ ਹੋ ਜਾਂਦੇ ਆ ਆਂਢ ਗੁਆਂਢ ਪਿੰਡਾਂ ਤੋਂ।
ਹੂੰ ਹੂੰ
ਉਹਨਾਂ ਦੇ ਆਪਦਾ ਪਿੰਡ ਜਿਹੜਾ ਖੂਈਆਂ ਸਰਵਰ, ਉਹ ਜਿਹੜਾ ਖੂਈਆਂ ਸਰਵਰ ਪਿੰਡ ਪਹਿਲਾਂ ਹੀ ਬਹੁਤ ਵੱਡਾ, ਇੱਕ ਸ਼ਹਿਰ ਵਾਂਗੂ ਪਿੰਡ ਹੈ, ਠੀਕ ਹੈ, ਤਹਿਸੀਲ ਵਾਂਗੂ ਤਹਿਸੀਲ ਹੈ ਸਭ।
ਹੂੰ
ਉਹਨਾਂ ਕੋਲੇ ਬੱਚੇ ਬੜੇ, ਜਦੋਂ ਉਹਨਾਂ ਦੀਆਂ ਸੀਟਾਂ ਪੂਰੀਆਂ ਹੋ ਜਾਂਦੀਆਂ ਫਿਰ ਉਹ ਆਨਾਕਾਨੀ ਕਰਨ ਲੱਗ ਪੈਂਦੇ ਆ, ਕਿਉਂਕਿ ਦੇਖੋ ਕੋਈ ਵੀ ਸਕੂਲ ਉਹਨਾਂ ਦੀ ਇੱਕ ਸਮਰੱਥਾ ਆ, ਉਹ ਸਮਰੱਥਾ ਤੋਂ ਜਦੋਂ ਬਾਹਰ ਹੋ ਜਾਂਦਾ ਉਸ ਤੋਂ ਬਾਅਦ ਫਿਰ ਇੱਕ ਸਾਡੇ ਕੋਲੇ ਨਾਲ ਇੱਕ ਮੌਜਗੜ੍ਹ ਸਕੂਲ ਆ, ਉੱਥੇ ਜਾਣਾ ਪੈਂਦਾ, ਉਹ ਮਜਬੂਰੀ ਬਣ ਜਾਂਦਾ। ਤੁਸੀਂ ਮੰਨਣਾ ਨਹੀਂ, ਆਉਣ ਵਾਲੇ ਜਿਹੜੀ ਹੁਣ ਜਿਹੜਾ ਨਵਾਂ ਸੈਸ਼ਨ ਸ਼ੁਰੂ ਹੋਣਾ, 2 ਤੋਂ 3 ਵਜੇ ਜਿਹੜੀ ਮਈ ਜੂਨ ਜੂਨ ਜੁਲਾਈ ਦੀ ਗਰਮੀਆਂ ਹੁੰਦੀਆਂ ਨੇ, ਉਦੋਂ 2 ਤੋਂ 3 ਵਜੇ ਤੱਕ ਬੰਦਾ ਬਾਹਰ ਪਾਣੀ ਦਾ ਗਲਾਸ ਵਾਸਤੇ ਨਹੀਂ ਨਿਕਲ ਸਕਦਾ।
ਹਾਂ ਹੂੰ
ਤੇ ਇਸ ਪਿੰਡ ਦੀਆਂ ਜਿਹੜੀਆਂ ਜਵਾਨ ਕੁੜੀਆਂ 11ਵੀਂ 12ਵੀਂ ਦੇ ਵਿੱਚ ਉਹ 5 ਕਿਲੋਮੀਟਰ ਗਿੱਦੜਾਂ ਵਾਲੀ ਤੋਂ ਪੈਦਲ ਤੁਰ ਕੇ ਆਉਂਦੀਆਂ ਨੇ। ਉੱਥੋਂ ਆਪਾਂ ਇੱਕ ਕਿੱਲਾ ਘਰੋਂ ਬਾਹਰ ਨਹੀਂ ਤੁਰ ਸਕਦੇ, ਪਰ ਇਸ ਪਿੰਡ ਦੇ ਵਿੱਚ 5-5 ਕਿਲੋਮੀਟਰ ਉਹਨਾਂ ਨੂੰ ਪੈਦਲ ਤੁਰ ਕੇ ਆਉਣਾ ਪੈਂਦਾ।
ਹੂੰ
ਜੇ ਗੱਲ ਹੁਣ ਆਪਾਂ ਕਰਦੇ ਹਾਂ ਸਾਧਨ ਦੀ,
ਨਾ ਕੋਈ ਬੱਸਾਂ ਟਾਈਮ ਆ ਜੀ,
ਹੂੰ
ਬੱਸ ਦਾ ਕੋਈ ਟਾਈਮ ਨਹੀਂ। ਇੱਥੇ ਪਹਿਲੀ ਬੱਸ 8:30 ਆਉਂਦੀ ਹੈ ਤੇ 9 ਵਜੇ ਜਦੋਂ ਨੂੰ ਖੂਈਆਂ ਸਰਵਰ ਬੱਸ ਪਹੁੰਚਦੀ
ਹੂੰ
8 ਵਜੇ ਸਕੂਲ ਲੱਗਦਾ ਜੀ।
ਹੈ, 8 ਵਜੇ ਸਕੂਲ ਉਹ ਬੱਸ ਪਹੁੰਚਦੀ ਹੈ 8:45, ਸਕੂਲ ਲੱਗ ਜਾਂਦਾ 8 ਵਜੇ। ਇੱਕ ਦੋ ਪੀਰੀਅਡ ਤਾਂ ਪਹਿਲਾਂ ਹੀ ਨਿਕਲ ਜਾਂਦੇ ਆ।
ਹੂੰ
ਜਦੋਂ ਸਕੂਲ 'ਚ ਵੜਨ ਲੱਗਦੇ ਤਾਂ ਮਾਸਟਰ ਬਾਹਰ ਕੱਢ ਦਿੰਦੇ ਆ ਵੀ ਤੁਸੀਂ ਹੁਣ ਇੱਥੇ ਲੈਣ ਕੇ ਆਏ ਜੇ, ਕੋਈ ਲੇਟ ਹੋ ਗਏ।
ਹੂੰ
ਜੇ ਆਪਾਂ ਗੱਲ ਕਰੀਏ ਆਟੋ ਦੀ, ਤੇ ਜੇ ਇੰਨੀ ਲੋਕਾਂ ਕੋਲੇ ਸਮਰੱਥਾ ਹੋਵੇ ਵੀ ਹਰੇਕ ਬੱਚਾ ਆਟੋ ਤੇ ਭੇਜੇ, ਤੇ ਫਿਰ ਦੇਖੋ ਜੀ ਸਾਨੂੰ ਲੋੜ ਕੀ ਪਈ ਆ। ਫਿਰ ਤਾਂ ਜਿੱਥੇ ਲੋਕ ਦੂਜੇ ਆਮ ਲੋਕ ਜਿਹੜੇ ਵੱਡੇ ਘਰਾਣੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਂਦੇ, ਫਿਰ ਇਹ ਵੀ ਲੋਕ ਪੜ੍ਹਾ ਲੈਣਗੇ।
ਹੂੰ
ਫਿਰ ਸਰਕਾਰ ਵੱਲੋਂ ਕੀ ਸਹੂਲਤ ਹੈ?
ਹੂੰ ਹੂੰ
ਸਰਕਾਰੀ ਸਕੂਲ ਬਣੇ ਕਿਹੜੀ ਗੱਲੋਂ?
ਹੂੰ
ਵੀ ਸਾਡੇ ਜਿਹੜਾ ਵਿੱਤੀ ਜਿਹੜੀ ਸਾਡੀ ਆਰਥਿਕ ਸਹਾਇਤਾ ਹੋ ਸਕੇ, ਸਾਨੂੰ ਸਾਡੇ ਬੱਚੇ ਬਿਨਾਂ ਪਰੇਸ਼ਾਨੀ ਤੋਂ ਪੜ੍ਹ ਸਕਣ। ਸਾਡੀ ਇਹ ਜਿਹੜੀ ਮੰਗ ਹੈ ਉਹ ਲਗਾਤਾਰ ਪਿਛਲੇ 12 ਤੋਂ 15 ਸਾਲਾਂ ਤੋਂ ਚੱਲ ਰਹੀ ਹੈ, ਤੇ 12-15 ਸਾਲਾਂ ਤੋਂ ਦੋ ਵਾਰੀ ਨੋਟੀਫਿਕੇਸ਼ਨ ਹੋ ਕੇ ਆ ਗਿਆ ਪਿੰਡ 'ਚ ਵੀ ਅਪਗ੍ਰੇਡ ਦਾ ਆ ਗਿਆ ਨੋਟੀਫਿਕੇਸ਼ਨ ਵੀ ਇਹ ਸਕੂਲ ਅਪਗ੍ਰੇਡ ਹੋ ਗਿਆ ਹੈ।
ਅਪਗ੍ਰੇਡ। ਹਾਂ,
ਪਰ ਅਸੀਂ ਇਹ ਕਹਿੰਦੇ ਚਲੋ ਉਹ ਕਾਗਜ਼ਾਂ ਦੇ ਵਿੱਚ ਆਉਂਦਾ ਹੈ ਤਾਂ ਉਵੇਂ ਹੀ ਵਾਪਸ ਮੁੜ ਜਾਂਦਾ। ਵੀ ਅਸੀਂ ਸਰਕਾਰ ਨੂੰ ਇੱਥੋਂ ਦੇ ਨੁਮਾਇੰਦਿਆਂ ਨੂੰ ਪੁੱਛਦੇ ਤੇ MLA ਵੋਟਾਂ ਲੈਣ ਆਉਂਦੇ ਆ।
ਹੂੰ
ਹੁਣ ਲੋਕ 2 ਮਹੀਨੇ ਰਹਿ ਗਏ ਲੋਕ ਸਭਾ ਦੀਆਂ ਵੋਟਾਂ ਲੈਣ ਆਉਣਗੇ, ਵੱਡੇ ਵੱਡੇ ਵਾਅਦੇ ਕਰਕੇ ਜਾਣਗੇ ਵੀ ਇਹ ਤੁਹਾਡਾ ਅਸੀਂ ਸਕੂਲ ਅਪਗ੍ਰੇਡ।
ਤੇ ਤੁਸੀਂ ਸਵਾਲ ਕਰੋ ਨਾ ਉਦੋਂ ਜਦੋਂ ਤੁਸੀਂ ਵੋਟਾਂ ਦੇਣੀਆਂ ਨੇ, ਤੁਹਾਡੇ ਕੋਲੇ ਲੀਡਰਾਂ ਨੇ,
ਅਸੀਂ
ਹਰ ਵਾਰੀ ਸਵਾਲ
ਉਹਨਾਂ ਤੋਂ ਸਵਾਲ ਕਰੋ ਤੇ ਸਾਨੂੰ ਦਿਓ।
ਸਵਾਲ ਕਰਦੇ ਹਰ ਵਾਰੀ, ਸਵਾਲ ਹੀ ਸਵਾਲ ਉਹਨੂੰ ਹਰ ਵਾਰੀ ਕਰਦੇ ਆ, ਪਰ ਹੱਲ ਨਹੀਂ ਕਰਕੇ ਗੱਲ ਇੱਕੋ ਹੀ ਕਹਿੰਦੇ ਨੇ, ਅਗਲੀ ਵਾਰ ਆਵਾਂਗੇ ਜਦੋਂ ਆ ਵੋਟਾਂ ਪੈ ਜਾਣ, ਵੋਟਾਂ ਤੋਂ ਬਾਅਦ ਅਗਲੀ ਵਾਰ ਤੁਹਾਡਾ ਪਹਿਲਾ ਮਸਲਾ ਇਹ ਹੈ।
ਹਰ ਵਾਰੀ ਸਾਰੇ ਸਵਾਲ ਚੱਕਦੇ ਆ ਜੀ, ਪਰ ਹੱਲ ਕੋਈ ਨਹੀਂ ਹੁੰਦਾ, ਹੱਲ ਨਹੀਂ ਹੁੰਦੇ ਜੀ।
ਜਦੋਂ ਆ 2022 ਦਾ ਇਲੈਕਸ਼ਨ ਮੁੱਕਿਆ, ਉਦੋਂ ਵੀ ਇਹੀ ਮੁੱਦੇ ਸੀ ਵੀ ਸਭ ਤੋਂ ਪਹਿਲਾਂ ਤੁਹਾਨੂੰ ਪਾਣੀ ਦੇਵਾਂਗੇ, ਫਿਰ ਤੁਹਾਡਾ ਸਕੂਲ ਅਪਗ੍ਰੇਡ ਕਰਾਂਗੇ। ਫਿਰ ਇਸ ਪਿੰਡ ਦੇ ਵਿੱਚ ਇੱਕ ਡਿਸਪੈਂਸਰੀ ਬਣੀ ਹੋਈ ਹੈ, ਸਪੈਸ਼ਲ ਡਿਸਪੈਂਸਰੀ, ਸਰਕਾਰ ਵੱਲੋਂ ਗ੍ਰਾਂਟ ਦੇ ਕੇ ਪੈਸੇ ਡਿਸਪੈਂਸਰੀ ਬਣੀ। ਇੱਕ ਦਿਨ ਵੀ ਉਹਦੇ 'ਚ ਇੱਕ ਡਾਕਟਰ ਵੀ ਨਹੀਂ ਆਇਆ। ਜੇਕਰ ਇਸ ਤੋਂ ਹੁਣ ਜੇ ਆਪਾਂ ਇੱਕ CNH ਵੇਖੀਏ ਤੇ ਘੱਟੋ ਘੱਟ ਵੀ ਇੱਥੋਂ ਸਿੱਧਾ ਅਬੋਹਰ ਪੈਂਦਾ ਹੈ, ਨੇੜੇ ਕੋਈ ਵੀ ਹੋਰ ਹਸਪੀਟਲ ਨਹੀਂਗਾ।
ਹੂੰ ਹੂੰ
ਅੱਜ ਦੇ ਟਾਈਮ 'ਚ ਸਰਕਾਰ ਜਿਵੇਂ ਆਪਾਂ ਕਹਿੰਦੇ ਕਿ ਮੈਡੀਸਨ ਦੀ ਹੈ, ਛੋਟੀਆਂ ਛੋਟੀਆਂ ਬਿਮਾਰੀਆਂ ਦਿੱਕਤਾਂ ਵਾਸਤੇ ਇਹ ਤੋਂ ਕਿਸੇ ਨੂੰ ਕੋਈ ਦਿੱਕਤ ਆ ਜਾਏ, ਜਾਂ ਤਾਂ ਉਹਨੂੰ ਗੰਗਾਨਗਰ ਜਾਣਾ ਪੈਂਦਾ ਜਾਂ ਉਹਨੂੰ ਅਬੋਹਰ ਜਾਣਾ ਪੈਂਦਾ।
ਹੂੰ ਹੂੰ
ਇਹ ਡਿਸਪੈਂਸਰੀ ਬਣੀ ਸੀ ਵੀ ਕੋਈ ਦਿੱਕਤ ਆਵੇ, ਛੋਟੀ ਮੋਟੀ ਬਿਮਾਰੀ, ਕੋਈ ਹਰ ਘਰ ਦੇ ਵਿੱਚ ਬਿਮਾਰੀ ਹੈ ਤੇ ਇੱਥੇ ਕੋਈ ਡਾਕਟਰ ਹੋਵੇ, ਬੰਦਾ ਕੋਈ ਜਾਂਦਾ, ਬੰਦਾ ਕੋਈ ਦਵਾਈ ਲੈ ਆਉਂਦਾ, ਕੋਈ ਦਾਰੂ ਲੈ ਆਉਂਦਾ, ਉਹਦਾ ਇਲਾਜ ਕਰ ਲੈਂਦਾ। ਪਰ ਇੱਥੇ ਤਾਂ ਕੋਈ ਇਲਾਜ ਹੀ ਹੈ ਨਹੀਂ। ਡਾਕਟਰਾਂ ਵੱਲੋਂ ਤਾਂ ਇੰਨੀ ਕੁ ਦਿੱਕਤ ਆ ਇਸ ਇਲਾਕੇ ਦੇ ਵਿੱਚ ਵੀ ਤੁਹਾਨੂੰ 25 ਤੋਂ 30 ਕਿਲੋਮੀਟਰ ਜਾਓ, ਸਾਰਾ ਦਿਨ ਭੰਨੋ, ਸਾਰੀ ਦਿਹਾੜੀ ਖੋਟੀ ਕਰੋ, ਤੇ ਜਿਹੜਾ ਇੱਕ ਗਰੀਬ ਬੰਦਾ ਆ ਉਹਦੀ 250-300 ਰੁਪਈਆ ਇਨਕਮ ਆ, ਉਹ 250-300 ਰੁਪਈਆ ਬੱਸਾਂ 'ਚ ਲੱਗ ਜਾਂਦਾ ਆ, ਜਾ ਕੇ ਡਾਕਟਰ 400-500 ਲੈ ਲੈਂਦੇ ਆ, ਉਹ ਘਰੇ ਆ ਜਾਂਦਾ, ਘਰੇ ਉਹਨੂੰ ਬੁਖਾਰ ਇਹ ਚੜ ਜਾਂਦਾ ਵੀ ਮੈਂ 2 ਦਿਨ ਬਿਮਾਰ ਹੋ ਗਿਆ, ਮੇਰੇ ਘਰੇ ਰੋਟੀ ਹੈ ਨਹੀਂ, ਉਹ ਬੁਖਾਰ ਉਤਰਦਾ ਹੀ ਨਹੀਂ ਬਾਅਦ 'ਚ, ਕਿਉਂਕਿ ਬੁਖਾਰ ਤਾਂ ਤਾਂ ਹੀ ਉਤਰਨਾ ਸੀ ਨਾ ਜੇਕਰ ਇੱਥੇ ਹੁਣ ਪਿੰਡ 'ਚ ਹੋਵੇ ਬੰਦਾ 50-100 ਰੁਪਏ ਦੀ ਦਵਾਈ ਲੈ ਕੇ ਆਪਦਾ ਇਲਾਜ ਕਰੇ।
ਹੂੰ ਹੂੰ ਹੂੰ
ਅਬੋਹਰ ਗੰਗਾਨਗਰ ਜਾਣ ਵਾਸਤੇ 1000-1500 ਦਾ ਖਰਚਾ ਆਉਂਦਾ, ਉਹ 1000-1500 ਜਿਹੜਾ ਕੰਮ ਜਿਹੜਾ ਬੰਦਾ 300-400 ਰੁਪਈਆ ਦਿਹਾੜੀ ਦੀ ਕਮਾਈ ਕਰ ਦਿਹਾੜੀ ਲੈਂਦਾ ਹੈ, ਉਹਦਾ ਜੇ 1500 ਰੁਪਈਆ ਇਕੱਲਾ ਇਸੇ ਤੇ ਲੱਗ ਗਿਆ ਤੇ ਉਹ 5 ਦਿਨ ਤਾਂ ਵੈਸੇ ਪਿੱਛੇ ਹੋ ਗਿਆ।
ਹੂੰ।
ਜਿਹੜੇ ਉਹਦੇ ਕੋਲੇ 5 ਦਿਨਾਂ ਦੀ ਕਮਾਈ ਤੋਂ ਉਹਨੇ ਦਵਾਈ ਲੈਣ ਤੇ ਲਾਤੀ, 5 ਦਿਨ ਉਹ ਵੈਸੇ ਕੰਮ ਤੇ ਨਹੀਂ ਜਾ, ਉਹ 10 ਦਿਨ ਪਿੱਛੇ ਹੋ ਗਿਆ, ਉਹਦਾ ਤਾਂ ਬੁਖਾਰ ਉਵੇਂ ਨਹੀਂ ਉਤਰਦਾ।